ਓਕੇ ਬਾਏ ਕੋਕੋ, ਮਿਲਦੇ ਆ। ਨਾ ਨਾ ਇੱਦਾਂ ਨਾ ਕਰ ਯਾਰ, ਇੱਦਾਂ ਫਿਰ ਤੇਰਾ ਔਖਾ ਹੋ ਜਾਣਾ। ਮੈਨੂੰ ਵੀ ਹੱਥ ਲਾਵਾਂ ਨਾ ਤਾਂ ਬਹੁਤ ਗਰਮ ਆ ਇਸ ਟਾਈਮ, ਸੀਰੀਅਸਲੀ ਬਹੁਤ ਗਰਮ ਆ। ਤੇ ਉਹ ਨੀਚੇ ਇੰਨੀ ਗਰਮ, ਉਹ ਦੇਖੋ ਧੁੱਪ ਦੇ ਵਿੱਚ ਹੀ ਪਿਆ ਹੋਇਆ ਆ ਸਰੀਆ, ਉਹਨੂੰ ਹੱਥ ਨਾਲ ਚੱਕ ਰਿਹਾ। ਸਮਝ ਹੀ ਨਹੀਂ ਆ ਰਿਹਾ, ਇੱਥੇ ਅਠਾਈ ਉਣਤਾਲੀ ਟੈਂਪਰੇਚਰ ਆ, ਬਹੁਤ ਬੁਰਾ ਹਾਲ ਆ। ਉਹ ਦੇਖੋ ਗਰਮੀ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਇੱਦਾਂ ਕੰਮ ਕਰਨਾ ਬੜਾ ਔਖਾ। ਟੇਸਟ ਜਿੰਨਾ ਮਰਜ਼ੀ ਵਧੀਆ ਹੋਵੇ, ਜੇ ਅੱਖਾਂ ਨੇ ਨਾ ਖਾਧੀ ਫਿਰ ਸਵਾਦ ਨਹੀਂ। ਆਹ ਵਾਲਾ ਮਸਾਲਾ ਤੁਸੀਂ ਜ਼ਿਆਦਾ ਪਾ ਸਕਦੇ ਹੋ, ਧਨੀਆ ਮਸਾਲਾ।
ਕਾਂ ਵੱਲ ਦੇਖ ਰਹੀ ਹੈ ਤੇ ਦੇਖ ਰਹੀ ਹੈ ਵੀ ਇਹ ਕਰਾਂਗੇ ਮੈਂ ਸਾਲੇ ਦਾ। ਜਿਵੇਂ ਭੱਜ ਕੇ ਗਈ ਤੇ ਇਹਨੇ ਉੱਡ ਜਾਣਾ। ਇੱਥੇ ਬੈਠ ਕੇ ਦੇਖਦੀ ਹੈ ਵੀ ਕਰਤੂਤਾ ਕੀ ਕਰਦਾ ਹੈ,
ਉਹ ਭੱਜ ਭੱਜ ਕੇ ਹੀ ਬੈਠੀ ਆ, ਉਹਨੂੰ ਪਤਾ ਲੱਗ ਗਿਆ ਵੀ ਕੁਛ ਨਹੀਂ ਮਿਲਦਾ।
ਕਿਉਂਕਿ ਕੰਧ ਤੋਂ ਤਾਂ ਇੱਥੇ ਟੱਪ ਨਹੀਂ ਸਕਦੀ ਇਹ, ਜਿੰਨਾ ਕੋਈ ਇਹਦਾ ਕੱਦ ਹੈ। ਓਨਾ ਚਿਰ ਨੂੰ ਉੱਡ ਜਾਂਦਾ ਕਬੂਤਰ ਤੇ ਕਾਂ।
ਤੇ ਕਲਪ ਕੇ ਹੀ ਵਾਪਸ ਆਉਂਦੀ ਆ, ਇਸ ਲਈ ਉਹ ਕਹਿੰਦੀ ਹੁਣ ਮੈਂ ਜਾਣਾ ਹੀ।
ਨਾਲੇ ਤੇਰਾ ਤੇਰਾ ਦਿਮਾਗ ਹੈ ਕਿ ਨਹੀਂ? ਤੈਨੂੰ ਨਹੀਂ ਪਿਆਸ ਲੱਗਦੀ ਜਿਵੇਂ ਉਹਨਾਂ ਨੂੰ, ਉਵੇਂ ਉਹਨਾਂ ਨੂੰ ਪਿਆਸ ਲੱਗਦੀ ਹੈ। ਉਹਨਾਂ ਨੂੰ ਉਡਾ ਦਿੰਦੀ ਹੈ, ਵਿਚਾਰੇ ਪਾਣੀ ਪੀਣ ਆਉਂਦੇ ਆ ਉਹ। ਬੇਵਕੂਫ ਕੁੱਤਾ। ਤੋ
ਆਪਣੇ ਵੱਲੋਂ ਜਾਂ ਤਾਂ ਖੇਡਣ ਨੂੰ ਜਾਂਦੀ ਹੋਊਗੀ ਇਹ।
ਹੂੰ ਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ। ਤੁਹਾਡਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ ਸਾਡੇ ਵਲੋਗਾਂ ਨੂੰ। ਸਾਡੇ ਵਲੋਗ ਪੰਜਾਹ ਤੋਂ ਉੱਪਰ ਹੀ ਨਹੀਂ ਜਾ ਰਹੇ, ਇਸ ਲਈ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਦੱਸੋ ਪੰਜਾਹ ਤੋਂ ਉੱਪਰ ਹੀ ਨਹੀਂ ਜਾ ਰਹੇ ਯਾਰ, ਹੱਦ ਹੋ ਗਈ ਆ।
ਅੱਜ ਵੀ ਨਹੀਂ ਗਿਆ।
ਪੰਜਾਹ ਤੋਂ ਉੱਪਰ ਇਹ ਪਹਿਲਾ ਰਿਕਾਰਡ ਹੋਇਆ ਆ। ਈਵਨ ਕਿ ਜਿਹੜਾ ਆਪਾਂ ਪਹਿਲਾ ਵਲੋਗ ਪਾਇਆ ਸੀ ਉਹ ਵੀ ਪੰਜ ਸੌ ਪਹੁੰਚ ਗਿਆ ਸੀ ਪਹਿਲਾਂ ਹੀ।
ਖੈਰ, ਚਾਹ ਬਣ ਗਈ ਆਪਣੀ। ਇਹੋ ਜਿਹਾ ਇਹੋ ਜਿਹਾ ਉਤਸ਼ਾਹ ਦੇਖ ਕੇ ਨਾ ਵਲੋਗ ਕਰਨ ਦਾ ਵੀ ਨਹੀਂ ਜੀਅ ਕਰਦਾ। ਚਾਹ ਦਿਖਾਉਣ ਤੋਂ ਬਾਅਦ ਪਰੌਂਠਾ ਦਿਖਾਇਆ ਨਹੀਂ ਗਾ, ਦਿਖਾ ਦਿੰਦੇ ਹਾਂ। ਆਹ ਸਿੰਪਲ ਪਰੌਂਠੇ ਬਣੇ ਆ, ਸੋਚਿਆ ਤਾਂ ਕੁਝ ਹੋਰ ਸੀ, ਆਲੂ ਉਲੂ ਵਾਲੇ ਖਾਵਾਂਗੇ, ਪਰ ਕੋਈ ਗੱਲ ਨਹੀਂ, ਸ਼ਾਮੀ ਦੇਖਦੇ ਕੀ ਕਰਦੇ ਆ। ਬਾਕੀ ਸ਼ਾਮ ਦੇ ਸਾਢੇ ਪੰਜ ਵੱਜ ਗਏ ਆ ਤੇ ਕਾਂ ਹਜੇ ਵੀ ਉੱਥੇ ਹੀ ਬੈਠਾ ਆ, ਪਰ ਧੁੱਪ ਹੈ ਅਜੇ ਵੀ, ਦੁਪਹਿਰ ਦੇ ਦੋ ਹੀ ਵੱਜੇ ਹੁੰਦੇ ਨੇ। ਉਡਾ ਤੇ ਉਡਾ ਤੇ ਉਡਾ ਤੇ ਉਡਾ ਤੇ ਉਡਾ ਤੇ। ਤੈਨੂੰ ਨਹੀਂ ਲੱਗਦੀ ਭੁੱਖ ਹੈ? ਉਹਨਾਂ ਨੂੰ ਵੀ ਉੱਦਾਂ ਹੀ ਖਾ ਲੈਂਦੇ।
ਕਿੱਥੇ ਚਲਾ ਗਿਆ? ਕੀ ਹੋਇਆ ਸੀ ਤੈਨੂੰ? ਲੈ ਕੇ ਨਹੀਂ ਗਏ ਸੀ ਕੋਕੋ? ਹੈ ਇਹ ਮੇਰੇ ਗੁੱਦੂ ਨੇ ਅੱਜ ਨਹਾਈ ਨਹਾਈ ਕੀਤੀ ਹੈ। ਦੇਖੋ ਚਿੱਟੀ ਚਿੱਟਾ ਹੀ ਨਿਕਲਿਆ ਵਿੱਚੋਂ, ਚਿੱਟਾ। ਪੋਚੇ ਵਾਂਗੂ ਨਿਚੋੜਨਾ ਪੈਂਦਾ ਇਹਨੂੰ, ਬਾਲਟੀ ਸਾਰੀ ਕਾਲੀ ਕਰ ਦਿੰਦੀ ਆ ਪਾਣੀ। ਬਾਹਰ ਉਧਰ ਘੁੰਮਦੀ ਹੈ ਨਾ ਤੇ ਮਿੱਟੀ ਹੋਈ ਮਿੱਟੀ, ਮਿੱਟੀ ਓ ਮਿੱਟੀ ਹੁੰਦੀ ਆ ਨਾ ਉੱਥੇ ਇਛਲੀ ਮਿੱਟੀ ਮਿੱਟੀ ਇਛਲੀ ਹਨਾ ਗੁੱਦੂ। ਸੇ ਹਾਏ, ਸੇ ਹਾਏ ਕੋਕੋ, ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome ਆ ਤੁਹਾਡਾ ਸਾਡੇ ਵਲੋਗ ਦੇ ਵਿੱਚ। ਤੇ ਅੱਜ ਬਹੁਤ ਟਾਈਮ ਬਾਅਦ ਮੈਂ ਉੱਠ ਚੁੱਕੀ ਹਾਂ ਤੇ ਮੈਂ ਬਣਾ ਰਹੀ ਹਾਂ ਅੱਜ ਮਸਾਲੇ ਵਾਲੇ ਆਲੂ। ਪਤਾ ਨਹੀਂ, ਮੈਂ ਵੀਡੀਓ ਦੇਖੀ ਸੀ, ਮੈਂ ਸੋਚਿਆ ਵੀ ਮੈਂ ਵੀ ਟਰਾਈ ਕਰਕੇ ਦੇਖ ਲੈਂਦੀ ਹਾਂ ਕਿ ਕਿਵੇਂ ਦੇ ਬਣਦੇ ਆ, ਹਨਾ। ਤੇ ਗਰਮੀ ਦਾ ਤਾਂ ਬਹੁਤ ਬੁਰਾ ਹਾਲ ਆ ਬਈ, ਗਰਮੀ, ਓ ਮਾਈ ਗੋਡ, ਮਤਲਬ ਸਮਝ ਹੀ ਨਹੀਂ ਆ ਰਿਹਾ। ਇੱਥੇ forty eight forty nine temperature ਆ, ਬਹੁਤ ਬੁਰਾ ਹਾਲ ਆ। ਔਰ ਦੇਖੋ, ਓ ਹੋ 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 ਹੋ, ਮੈਨੂੰ ਇੰਨੀ ਗਰਮੀ ਲੱਗਦੀ ਹੈ ਇੱਥੇ, ਬਟ ਤੁਸੀਂ ਇਹ ਦੇਖੋ ਜਿਹੜੇ ਕੰਮ ਬਾਹਰ, ਦੋ ਮਿੰਟ, ਵਿਚਾਰੇ ਪਾਣੀ ਪੀਣ, ਪਾਣੀ ਵੀ ਗਰਮ ਹੋ ਗਿਆ ਹੋਣਾ। ਵੈਸੇ ਮੈਂ ਸਵੇਰੇ ਪਾਤਾ ਸੀ, ਚੇਂਜ ਕਰਤਾ ਸੀ। ਉਹ ਦੇਖੋ, ਗਰਮੀ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਇੱਦਾਂ ਕੰਮ ਕਰਨਾ ਬੜਾ ਔਖਾ, ਪਰ ਸਾਰੇ ਆਪਣੇ ਆਪਣੇ ਲਈ। ਸਾਨੂੰ ਉਹ ਆਫਿਸ ਦੇ ਵਿੱਚ ਜਾਣਾ ਹੀ ਔਖਾ ਲੱਗਦਾ ਇੰਨੀ ਗਰਮੀ ਦੇ ਵਿੱਚ, ਅਤੇ ਉਹ ਜਿਹੜੇ ਬਾਹਰ ਕੰਮ ਕਰ ਰਹੇ ਨੇ ਉਹਨਾਂ ਨੂੰ ਕਿੰਨੀ ਜ਼ਿਆਦਾ ਮਜਬੂਰੀਆਂ ਨੇ ਨਾ, ਜਿਹਨਾਂ ਨੂੰ ਇਹ ਕੰਮ ਕਰਨਾ ਪੈ ਰਿਹਾ ਇਸ ਟਾਈਮ। ਦੋ ਵਜੇ ਨੇ ਤਾਂ ਸਿਖਰ ਦੁਪਹਿਰ ਦੇ ਵਿੱਚ ਉਹ ਕੰਮ ਕਰ ਰਹੇ, ਉਹ ਵੀ ਸਰੀਆ ਕਿੰਨਾ ਜ਼ਿਆਦਾ ਗਰਮ ਹੁੰਦਾ ਹੈ ਇਸ ਟਾਈਮ 'ਤੇ, ਅਤੇ ਸਰੀਆ ਕੱਟਦੇ ਪਏ ਆ। ਅਤੇ ਮਿਹਨਤ ਕਰਨੀ ਪੈਂਦੀ ਆ ਆਪਣੇ ਆਪਣੇ ਟੱਬਰ ਲਈ, ਆਪਣੇ ਆਪਣੇ ਪਰਿਵਾਰ ਲਈ। ਇੰਨੀ ਗਰਮੀ ਆ, ਮੈਨੂੰ ਇੰਨਾ ਪਤਾ ਵੀ ਮੈਨੂੰ ਵੀ ਹੱਥ ਲਾਵਾਂ ਨਾ ਤਾਂ ਬਹੁਤ ਗਰਮ ਆ ਇਸ ਟਾਈਮ, ਸੀਰੀਅਸਲੀ ਬਹੁਤ ਗਰਮ ਆ। ਅਤੇ ਉਹ ਨੀਚੇ ਇੰਨੀ ਗਰਮ, ਉਹ ਦੇਖੋ ਧੁੱਪ ਦੇ ਵਿੱਚ ਹੀ ਪਿਆ ਹੋਇਆ ਆ ਸਰੀਆ, ਉਹਨੂੰ ਹੱਥ ਨਾਲ ਚੱਕ ਰਹੇ ਆ ਅਤੇ ਉਹ ਕੰਮ ਕਰਦੇ ਪਏ ਆ ਨਾ, ਅਤੇ ਬੜਾ ਡਿਫੀ ਮਤਲਬ ਸਾਰੇ ਆਪਣੇ ਆਪਣੇ ਢਿੱਡਾਂ ਲਈ ਇਹ ਕੁਛ ਕਰ ਰਹੇ ਨੇ, ਅਤੇ ਆਪਾਂ ਵੀ ਆਪਣੇ ਢਿੱਡ ਲਈ ਹੁਣ ਰੋਟੀ ਬਣਾ ਲਈਏ ਕਿਉਂਕਿ ਲੈ ਕੇ ਜਾਣੀ ਆ। ਮਿਲਦੀ ਹਾਂ ਤੁਹਾਨੂੰ ਮੈਂ ਦੋ ਮਿੰਟ ਤੱਕ। ਤੇ ਇਹ ਵਾਲੇ ਆਲੂ ਆ ਨਾ, ਇਹਨਾਂ ਲਈ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ, ਕੁਛ ਵੀ ਨਹੀਂ ਕਰਨ ਦੀ ਲੋੜ, ਸਿਰਫ ਇਹਨੂੰ ਉਬਾਲਣਾ ਆ। ਜਿਵੇਂ ਆਪਾਂ ਜਦੋਂ ਆਲੂ ਵਾਲੀ ਪਰੌਂਠੀ ਬਣਾਉਣੀ ਹੁੰਦੀ ਆ ਉਦੋਂ ਆਪਾਂ ਉਬਾਲਦੇ ਹਾਂ, ਠੀਕ ਹੈ, ਆਪਦੇ ਪਾਰਟੀ ਵਾਲੇ। ਅਤੇ ਬਸ ਇਹਦੇ ਵਿੱਚ ਬਹੁਤ ਜ਼ਿਆਦਾ ਘੱਟ ਤੇਲ ਯੂਜ਼ ਕਰਨਾ ਆਪਾਂ, ਜ਼ਿਆਦਾ ਨਹੀਂ ਆ, ਬਸ ਮਾੜਾ ਜਿਹਾ ਹੀ ਪਾਇਆ ਮੈਂ, ਦੋ ਕੁ ਚਮਚੇ। ਉਹ ਨਾਲੇ ਸਾਡੇ ਘਰੇ ਕੋਈ ਵੀ ਮਸਾਲਾ ਨਾ ਬਾਹਰੋਂ ਨਹੀਂ ਆਉਂਦਾ, ਮੈਂ ਜੋ ਵੀ ਜਿੰਨਾ ਵੀ ਮਸਾਲਾ ਹੁੰਦਾ ਮੈਂ ਘਰੇ ਹੀ ਪੀਸਦੀ ਹਾਂ, ਜਿਵੇਂ ਕਿ ਆਹ ਧਨੀਆ ਪਾਊਡਰ, ਕਾਲੀ ਮਿਰਚ, ਬਸ ਬਾਕੀ ਤਾਂ ਕੀ ਪੀਸਣਾ, ਜੀਰਾ ਰੋਸਟ ਕਰ ਦੇਣਾ ਆ। ਅਤੇ ਮਤਲਬ ਮੈਂ ਬਾਹਰ ਵਾਲੇ ਮਸਾਲਿਆਂ ਦੇ ਵਿੱਚ ਯਕੀਨ ਨਹੀਂ ਕਰਦੀ, ਅਤੇ ਤੁਸੀਂ ਵੀ ਨਾ ਕਰਿਆ ਕਰੋ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਹੁੰਦੀ ਆ। ਇਹਦੇ ਵਿੱਚ ਆਪਾਂ ਪਹਿਲਾਂ ਕੋਈ ਨਾ ਪਿਆਜ਼ ਪਏਗਾ, ਨਾ ਟਮਾਟਰ ਪਏਗਾ, ਕੁਛ ਨਹੀਂ ਪਏਗਾ। ਸਿਰਫ ਆਪਾਂ ਸਭ ਤੋਂ ਪਹਿਲਾਂ ਜਿਹੜੇ ਆਹ ਵਾਲੇ ਆਲੂ ਨੇ ਨਾ, ਇਹਨਾਂ ਨੂੰ ਚਾਰ ਪੀਸ ਕਰ ਕਰ ਦੇਣੇ ਆ ਅਤੇ ਉਹਦੇ ਵਿੱਚ ਫਰਾਈ ਕਰਨਾ ਰੱਖ ਦੇਣਾ। ਵੈਸੇ ਤਾਂ ਉਬਲੇ ਆ ਤਾਂ ਇਹਨਾਂ ਨੂੰ ਜ਼ਿਆਦਾ ਲੋੜ ਹੈ ਨਹੀਂ ਕੁਛ ਕਰਨ ਦੀ, ਪਰ ਪਹਿਲਾਂ ਮਸਾਲੇ ਨਹੀਂ ਪਾਣੇ ਆਪਾਂ, ਪਹਿਲਾਂ ਆਲੂ ਪਾਉਣੇ ਆ।
ਜਿਹੜਾ ਮੈਂ ਧਨੀਆ ਰੋਸਟ ਕੀਤਾ ਸੀ ਨਾ, ਉਹਦਾ ਸੌਖਾ ਤਰੀਕਾ ਇਹ ਆ ਕਿ ਮੈਂ ਇਹਨੂੰ ਹੀ ਨਾ ਇਹਦੇ ਉੱਤੇ ਬੇਲਣੇ ਦੇ ਨਾਲ ਹੀ ਇੱਦਾਂ ਇੱਦਾਂ ਕਰ ਦੇਣਾ ਤਾਂ ਹੋ ਜਾਣਾ। ਮੈਨੂੰ ਮਸ਼ੀਨ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਇਹ ਗਰਮ ਹੋਇਆ ਆ ਨਾ ਅਤੇ ਜਲਦੀ ਪੀਸ ਹੋ ਜਾਣਾ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ, ਹੋ ਗਿਆ, ਬਿਲਕੁਲ ਹੀ ਪਾਊਡਰ ਬਣ ਗਿਆ, ਮਸ਼ੀਨ 'ਚ ਕਰਨ ਦੀ ਲੋੜ ਨਹੀਂ। ਇੱਦਾਂ ਹੀ ਕਾਲੀਆਂ ਮਿਰਚਾਂ, ਜੇ ਤਾਂ ਤੁਹਾਡੇ ਤੋਂ ਸੋਟੀ ਡੰਡਾ ਹੈਗਾ ਨਾ, ਉਹਦੇ ਵਿੱਚ ਵੀ ਕਰ ਸਕਦੇ ਹੋ। ਜੇ ਤੁਸੀਂ ਕਾਲੀਆਂ ਮਿਰਚਾਂ ਵੀ ਇੱਦਾਂ ਤਵੇ 'ਤੇ ਕਰੋਗੇ ਤਾਂ ਇਹਦੇ 'ਤੇ ਚੋਪਿੰਗ ਬੋਰਡ 'ਤੇ ਕਰੋਗੇ ਫਟਾਫਟ, ਮਤਲਬ ਕਿ ਈਜ਼ੀ ਜੁਗਾੜ ਆ ਇਹ ਵੀ। ਜੇ ਤੁਹਾਡੇ ਤੋਂ ਟਾਈਮ ਹੈਗਾ ਫਿਰ ਤਾਂ ਮਸ਼ੀਨ 'ਚ ਲੱਗੇ ਰਹੋ ਤੁਸੀਂ, ਪਰ ਮੇਰੇ ਤੋਂ ਨਹੀਂ ਸੀਗਾ ਤਾਂ ਮੈਂ ਇਸ ਫਟਾਫਟ ਕਰ ਲਿਆ। ਇਹ ਆਲੂ ਆ ਨਾ ਜਿਹੜੇ, ਇਹ ਬਿਲਕੁਲ ਪੱਕੇ ਹੋਏ ਆ, ਇਹਨਾਂ ਨੂੰ ਆਪਾਂ ਪਕਾਉਣਾ ਨਹੀਂ ਗਾ। ਮਸਾਲਾ ਮੈਂ ਪਹਿਲਾਂ ਤਾਂ ਨਹੀਂ ਪਾਇਆ ਸੀ ਕਿਉਂਕਿ ਜੇ ਮੈਂ ਪਹਿਲਾਂ ਪਾਉਂਦੀ ਤਾਂ ਉਹ ਜਲ ਜਾਂਦਾ ਥੋੜ੍ਹਾ ਜਿਹਾ ਨਾ, ਤੇਲ ਦੇ ਵਿੱਚ ਕੰਮ ਖਰਾਬ ਹੋ ਜਾਂਦਾ ਹੈ। ਮੈਂ ਹੁਣ ਪਾਉਂਦੀ ਹਾਂ ਮਸਾਲੇ, ਨਮਕ, ਲਾਲ ਮਿਰਚਾਂ ਮੈਂ ਅਵੋਇਡ ਕਰਦੀ ਹਾਂ ਤਾਂ ਬਿਲਕੁਲ ਥੋੜ੍ਹੀਆਂ ਪਾਉਂਗੀ ਮੈਂ, ਕਾਲੀ ਮਿਰਚ, ਠੀਕ ਹੈ। ਆਹ ਵਾਲਾ ਮਸਾਲਾ ਤੁਸੀਂ ਜ਼ਿਆਦਾ ਪਾ ਸਕਦੇ ਹੋ, ਧਨੀਆ ਮਸਾਲਾ। ਹਲਦੀ ਬਾਅਦ ਚੋਂ ਪਾਉਂਦੀ ਹਾਂ, ਪਹਿਲਾਂ ਆਹ ਵਾਲਾ ਮਸਾਲਾ ਪਾਉਂਦੀ ਹਾਂ ਸਾਰਾ। ਇਹਦੇ ਵਿੱਚ ਇੱਕ ਚੀਜ਼ ਹੋਰ ਪੈਂਦੀ ਆ, ਉਹ ਹੁੰਦਾ ਚਾਟ ਮਸਾਲਾ। ਜੇ ਮੈਂ ਇਹੀ ਮਸਾਲਾ ਸਾਰਾ ਪਹਿਲਾਂ ਪਾਉਂਦੀ ਨਾ ਤਾਂ ਉਹ ਕੀ ਉਹਨੂੰ ਕਹਿੰਦੇ ਉਹ ਕਾਲਾ ਹੋ ਜਾਣਾ ਸੀ। ਜੇ ਮੈਂ ਹਲਦੀ ਪਾਣੀ ਆ ਤਾਂ ਉਹਦੇ ਵਿੱਚ ਇੱਕ ਹੋਰ ਚੀਜ਼ ਆਊਗੀ, ਉਹ ਹੈਗੀ ਆ ਕਸ਼ਮੀਰੀ ਲਾਲ ਮਿਰਚ। ਵੈਸੇ ਤੁਸੀਂ ਅਵੋਇਡ ਕਰ ਸਕਦੇ ਹੋ, ਪਰ ਮੈਂ ਇਸ ਲਈ ਪਾਉਂਗੀ ਉਹਨੂੰ ਕਿਉਂਕਿ ਕਿਉਂ ਪਾਉਣੇ ਸੀ ਮੈਂ, ਹਾਂ ਮਤਲਬ ਲਾਲ ਕਲਰ ਆ ਜਾਊਗਾ ਉਹਦੇ ਨਾਲ, ਓਕੇ, ਇਸ ਲਈ ਮੈਂ ਪਾਣੀ ਆ, ਹੋਰ ਉਹਦਾ ਕੋਈ ਮਤਲਬ ਨਹੀਂ। ਬਾਕੀ ਤੁਸੀਂ ਥੋੜ੍ਹੀ ਜਿਹੀ ਹਲਦੀ ਪਾ ਸਕ ਪਾਓ। ਦੋ ਮਿੰਟ ਮੈਂ ਲਾਲ ਮਿਰਚ ਦਾ ਡੱਬਾ ਖੋਲ੍ਹ ਲਵਾਂ। ਦੇਗੀ ਮਿਰਚ ਜਿੰਨੀ ਮਰਜ਼ੀ ਪਾਓ ਤੁਸੀਂ, ਇਹਦੇ ਨਾਲ ਇਹ ਸ਼ਕਲ ਤੋਂ ਇੱਦਾਂ ਲੱਗੂਗਾ ਵੀ ਬਹੁਤ ਸਪਾਈਸੀ ਆ, ਬਟ ਇਹ ਸਪਾਈਸੀ ਹੋਣਾ ਨਹੀਂ ਕਿਉਂਕਿ ਮੈਂ ਮਿਰਚ ਬਹੁਤ ਥੋੜ੍ਹੀ ਪਾਈ ਆ, ਕਿਉਂਕਿ ਓਨਾ ਚਿਰ ਇਹ ਟੇਸਟੀ ਨਹੀਂ ਬਣ ਸਕਦੇ ਜਿੰਨਾ ਚਿਰ ਇਹ ਅੱਖਾਂ ਨੂੰ ਵਧੀਆ ਨਹੀਂ ਲੱਗਣਗੇ ਖਾਣ ਲੱਗੇ। ਟੇਸਟ ਜਿੰਨਾ ਮਰਜ਼ੀ ਵਧੀਆ ਹੋਵੇ, ਜੇ ਅੱਖਾਂ ਨੇ ਨਹੀਂ ਨਾ ਖਾਧੀ ਫਿਰ ਸਵਾਦ ਨਹੀਂ। ਇਸ ਲਈ ਮੈਂ ਲਾਲ ਮਿਰਚ ਉਹ ਦੇਗੀ ਮਿਰਚ ਪਾਈ ਆ ਵੀ ਇਹਦੀ ਸ਼ਕਲ ਤੋਂ ਨਾ ਐ ਲੱਗੇ ਵੀ ਬਹੁਤ ਸਪਾਈਸੀ ਆ। ਬਣ ਕੇ ਮੇਰੇ ਆਲੂ ਬਸ ਆਹੀ ਕਰਨਾ ਸੀ ਇਹ 'ਚ, ਕਿਉਂਕਿ ਮੈਂ ਉਬਾਲੇ ਪਹਿਲਾਂ ਹੀ ਪਏ ਸੀ। ਬਸ ਹੁਣ ਹਲਦੀ ਨੂੰ ਪਕਾਉਣਾ ਆ ਵੀ ਉਹਦੀ ਸਮੈਲ ਨਾ ਆਵੇ, ਕੱਚੀ ਹਲਦੀ ਦੀ ਜਿਵੇਂ ਸਮੈਲ ਆਉਂਦੀ ਆ ਨਾ, ਉਹ ਨਹੀਂ ਆਉਣੀ ਚਾਹੀਦੀ। ਤੇ ਸਾਡੇ ਬਣ ਗਿਆ ਆਲੂ ਤਿਆਰ। ਬਲੈਕ ਚਣੇ ਪਏ ਹੋਏ ਆ ਸਾਡੇ ਤੋਂ। ਬਸ ਇਹਨੂੰ ਨਾ ਹੁਣ ਮੈਂ ਕੀ ਕਰਾਂਗੀ, ਥੋੜ੍ਹੇ ਕ੍ਰਿਸਪੀ ਕਰ ਲਾਂਗੀ, ਥੋੜ੍ਹੇ ਥੋੜ੍ਹੇ ਜਿਹੇ ਆਲੇ ਦੁਆਲੇ ਉਹ ਕ੍ਰਿਸਪੀ ਹੋ ਜਾਣਗੇ ਬਸ। ਇੱਕ ਚੀਜ਼ ਤਾਂ ਰਹੇਗੀ ਜਿਹੜੀ ਮੈਂ ਤੁਹਾਨੂੰ ਦੱਸਦੀ ਪਈ ਸੀ ਕਿ ਬਹੁਤ ਇੰਪੋਰਟੈਂਟ ਮਸਾਲਾ ਮੈਂ ਆਪ ਭੁੱਲ ਜਾਣਾ ਸੀਗਾ।
ਆਹ ਚਾਟ ਮਸਾਲਾ, ਸਾਡੇ ਘਰੇ ਸਿਰਫ ਬਾਹਰ ਦਾ ਚਾਟ ਮਸਾਲਾ ਹੀ ਆਉਂਦਾ, ਉਹ ਵੀ ਮੈਂ ਘਰੇ ਨਹੀਂ ਬਣਾ ਸਕਦੀ, ਮੈਨੂੰ ਆਉਂਦਾ ਨਹੀਂ ਆ। ਬਟ ਜਿਸ ਦਿਨ ਮੈਨੂੰ ਪਤਾ ਲੱਗ ਗਿਆ ਕਿਵੇਂ ਬਣਾਉਣਾ ਹੈ, ਮੈਂ ਉਸ ਦਿਨ ਇਹ ਵੀ ਘਰੇ ਹੀ ਬਣਾਉਂਗੀ, ਬਾਹਰੋਂ ਨਹੀਂ। ਔਰ ਆਲੂ ਵੀ ਮੈਂ ਪਹਿਲੀ ਵਾਰੀ ਬਣਾ ਰਹੀ ਹਾਂ। ਵੈਸੇ ਮੇਰੇ ਘਰ ਵਾਲੇ ਨੇ ਪਹਿਲਾਂ ਹੀ ਨਾ ਕਰਤੀ ਆ ਵੀ ਮੈਂ ਤਾਂ ਖਾਣੇ ਨਹੀਂ ਬਿਲਕੁਲ ਵੀ, ਮੇਰੇ ਲਈ ਤਾਂ ਨਾ ਬਣੇ। ਪਤਾ ਨਹੀਂ ਕਿਉਂ ਇੱਦਾਂ ਕਿਹਾ, ਕਿਉਂਕਿ ਉਹਨਾਂ ਨੂੰ ਚਾਹੀਦੀ ਸੀ ਤਰੀ ਵਾਲੇ ਆਲੂ ਔਰ ਤਰੀ ਵਾਲੀ ਸਬਜ਼ੀ ਆਲਰੇਡੀ ਪਈ ਹੋਈ ਸੀ। ਪਾਤਾ ਮੈਂ ਚਾਟ ਮਸਾਲਾ, ਅੱਧਾ ਕੁ ਚਮਚਾ ਹੀ ਪਾਇਆ ਆ। ਹੋਪ ਸ਼ਕਲ ਤੋਂ ਤਾਂ ਟੇਸਟੀ ਲੱਗ ਰਹੇ ਨੇ, ਟੇਸਟੀ ਹੋਣ। ਵੈਸੇ ਰੋਟੀ ਨਾਲ ਨਹੀਂ, ਤੁਸੀਂ ਉੱਦਾਂ ਵੀ ਖਾ ਸਕਦੇ ਹੋ, ਮੈਨੂੰ ਜਿੱਦਾਂ ਦੀ ਇਹਦੀ ਸ਼ਕਲ ਲੱਗ ਰਹੀ ਹੈ ਨਾ। ਮਸਾਲਾ ਨਾ ਸਾਰਾ ਆਲੂਆਂ ਨੂੰ ਚਿਪਕ, ਉਹ ਤੇਰੀ ਨੂੰ ਬੜੀ ਗਰਮ ਆ। ਔਰ ਇੰਨੇ ਟੇਸਟੀ ਬਣਿਆ ਨਾ, ਇਹ ਰੋਟੀ ਦੇ ਨਾਲ ਨਹੀਂ, ਤੁਸੀਂ ਇੱਦਾਂ ਵੀ ਖਾ ਸਕਦੇ ਹੋ। ਔਰ ਤੇਲ ਮੈਂ ਬਿਲਕੁਲ ਲਿਮਿਟਿਡ ਜਿਹਾ ਪਾਇਆ ਸੀਗਾ। ਮੇਰੀ ਸਬਜ਼ੀ ਤਿਆਰ ਹੋਣ, ਮੈਂ ਬਣਾਉਣੀ ਆ ਰੋਟੀ, ਪੈਕ ਕਰ ਲੈਣੀ ਆ ਤੇ ਨਾਲ ਖਾਣ ਨੂੰ ਦੇਖਦੇ ਹਾਂ ਕੀ ਬਣਾਉਂਦੇ ਹਾਂ। ਹੁਣ ਲਈ ਮੈਂ ਬਣਾਉਣ ਲੱਗੀ ਹਾਂ ਸੈਂਡਵਿਚ, ਕਿਉਂਕਿ ਬ੍ਰੈਡ ਪਈ ਸੀ, ਉਹ ਖਰਾਬ ਹੋ ਜਾਣੀ ਸੀ। ਤੇ ਆ ਜਾਓ ਬਾਹਰ ਮੋਜ਼ਰੇਲਾ ਜੀ। ਤੇ ਹੁਣ ਇਹ ਮੇਰੇ ਕੌਨਸ ਤੇ ਮੈਨੂੰ ਬਹੁਤ ਪਸੰਦ ਆਏ ਹੈ ਕੌਨਸ, ਆਈ ਲਵ ਕੌਨਸ। ਸ਼ਿਮਲਾ ਮਿਰਚ, ਪਾਸਤਾ ਪੀਜ਼ਾ ਸੌਸ, ਓਕੇ। ਇਹਦੇ ਵਿੱਚ ਰੱਖ ਦਾਂਗੇ, ਉਦੋਂ ਤੱਕ ਤਿਆਰ ਹੋ ਜਾਊਂਗੀ ਮੈਂ, ਇਹ ਬਣ ਜਾਣਗੇ। ਤੋ ਇਹ ਸਾਰੀ ਮੈਂ ਪਹਿਲਾਂ ਪੀਜ਼ਾ ਸੌਸ ਲਾਈ, ਫਿਰ ਥੋੜ੍ਹੀ ਥੋੜ੍ਹੀ ਮਾਇਓ, ਉਹਦੇ ਤੋਂ ਉੱਪਰ ਇਹ ਸ਼ਿਮਲਾ ਮਿਰਚ ਅਤੇ ਕੌਨਸ। ਹੁਣ ਵਾਰੀ ਹੈ ਸਾਡੀ ਚੀਜ਼ ਦੀ। ਤੇ ਹੁਣ ਰੈਡੀ ਆ ਅੰਦਰ ਭੱਠੀ 'ਚ ਜਾਣ ਲਈ। ਲਾਈਟ ਹੋਵੇ ਬਸ, ਕਿਉਂਕਿ ਇੱਥੇ ਲਾਈਟ ਦਾ ਬੜਾ ਰੌਲਾ ਆ, ਚਲ ਜਾਂਦੀ ਆ ਵਿੱਚ ਵਿੱਚ। ਯਾਰ, ਇੱਕ ਬੰਦਾ ਇਕੱਲਾ ਵਲੋਗਿੰਗ ਕਰਨੀ ਬੜੀ ਔਖੀ ਹੈ। ਚੱਕਾਂਗੇ ਥੱਲੇ ਨਾ ਡਿੱਗ ਜੇ। ਚਲੋ ਅੰਦਰ, ਸ਼ਾਬਾਸ਼। ਮੋਜ਼ਰੇਲਾ ਸਾਡਾ ਪਿਘਲਣ ਲੱਗ ਪਿਆ ਔਰ ਫਰੈਗਨੈਂਸ ਆਉਣ ਲੱਗ ਪਈ ਆ। ਉਹ ਲੂ ਵਗਣ ਡਈ ਹੈ ਯਾਰਾ, ਬੜਾ ਔਖਾ। ਵਿਚਾਰੇ ਬੂਟਿਆਂ ਦਾ ਹਾਲ ਵੀ ਇੰਨਾ ਮਾੜਾ ਹੋ ਗਿਆ ਨਾ, ਸਾਡੀ ਸ਼ਿਮਲਾ ਮਿਰਚਾਂ ਨੂੰ ਫੁੱਲ ਆ ਗਏ। ਉਧਰ ਬੇਲਾਂ ਵੀ ਚੜ੍ਹ ਗਈਆਂ ਕਰੇਲੇ ਦੀਆਂ, ਪਰ ਗਰਮੀ 'ਚ ਬੁਰਾ ਹਾਲ ਆ ਇਹਨਾਂ ਦਾ ਵੀ। ਟੁੱਟੂ ਨੂੰ ਧੋਖਾ ਦੇ ਕੇ ਇਹਦੀ ਮੰਮੀ ਚਲ ਜਾਂਦੀ ਹੁੰਦੀ ਆ, ਇਹਦੀ ਮੰਮਾ ਧੋਖਾ ਦੇ ਕੇ ਚਲ ਜਾਂਦੀ ਹੁੰਦੀ ਹੈ। ਹੈਂ, ਦੱਸੀ ਜਰਾ, ਦੱਸੀ ਜਰਾ। ਓਕੇ ਬਾਏ ਕੋਕੋ, ਮਿਲਦੇ ਆ। ਨਾ ਨਾ, ਇੱਦਾਂ ਨਾ ਕਰ ਯਾਰ, ਇੱਦਾਂ ਫਿਰ ਤੇਰਾ ਔਖਾ ਹੋ ਜਾਣਾ ਜੀ।
मैंने कल हम बोर हो गए।
ਕੈਸਾ ਲਗਾ ਕੱਲ ਗੁਰਲੀਨ? ਮੈਂ ਆਈ ਨਹੀਂ ਸੀ, ਮੈਂ ਆਈ ਨਹੀਂ ਸੀ ਕੱਲ।
कल मैं वही कह रहा हूँ, कल हमारा हंसमुख चेहरा नहीं आया, हम बहुत हो गए थोड़ा उदास से रहे हम।
ਓ ਹਾਂ।
कि आपका हाँ बहुत ज़्यादा उदास।
ਕਾਸ਼ ਮੈਂ ਰਿਕਾਰਡ ਕਰ ਪਾਉਂਦੀ ਕਿੰਨੇ ਉਦਾਸ ਸੀਗੇ।
झूठ बोल रही है, सच्ची उदास था मैं। वो तो दिल लोगों को देखो, लोगों को दिखाने के लिए खुश रहना अलग बात है,
ਮੈਂ ਬੋਟਲ ਮਾਰਨੀ ਆ ਸਿਰ ਤੇ।
ਹਮ
पर उदास था मैं, सच्ची उदास था।
ਹੈਸ਼ਟੈਗ ਦਿਨ ਦਾ ਸਭ ਤੋਂ ਵੱਡਾ ਝੂਠ।
यार ऐसे थोड़ा।
ਆ ਕਾ ਬੈਠਾ ਆ? ਵਾਓ, ਬੜੇ ਚਿਰ ਬਾਅਦ ਆਇਆ ਨਾ ਬੱਬੂ।